ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my channel Lifestyle with Manveer. Hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਮੈਂ ਹੁਣੀ ਬਸ ਬਾਹਰ ਹੀ ਆਈ ਸੀ ਤੇ ਅੱਜ ਗੁਰਪੁਰਬ ਹੈ, ਤੇ ਤੁਹਾਨੂੰ ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਜ਼ਿਆਦਾ ਮੁਬਾਰਕਾਂ। ਤੇ ਹੁਣ ਮੈਂ ਬਾਹਰ ਆਈ ਸੀ, ਮੈਂ ਸੋਚ ਰਹੀ ਸੀ ਮੈਂ ਤੇ ਸ਼ਗਨ ਨਾ ਗੁਰੂ ਘਰ ਚੱਲ ਜਾਂਦੇ ਆ, ਹਨਾ, ਕਿਉਂਕਿ ਦੀਦੀ ਐਂ ਕਹਿ ਰਹੇ ਸੀ, ਕਹਿੰਦੇ ਵੀ ਮਨਵੀਰ ਅੱਜ ਤਾਂ ਮੇਰਾ ਕੰਮ ਆ, ਮੈਂ ਅੱਜ ਗੁਰੂ ਘਰ ਨਹੀਂ ਜਾ ਸਕਦੀ, ਵੀ ਆਪਾਂ ਸੰਡੇ ਨੂੰ ਜਾਵਾਂਗੇ। ਤੇ ਮੈਨੂੰ ਐਂ ਹੋਇਆ ਵੀ ਚੱਲ ਅੱਜ ਦਾ ਦਿਨ ਤਾਂ ਜਾਣਾ ਚਾਹੀਦਾ, ਹਨਾ। ਤੇ ਫਿਰ ਮੈਂ ਚੱਲ ਆਪਾਂ, ਮੈਂ ਤੇ ਸ਼ਗਨ ਆਪਾਂ ਦੋਨੇ ਚੱਲਦੇ ਆ। ਮੈਂ ਸ਼ਗਨ ਨੂੰ ਕਿਹਾ ਆਪਾਂ ਦੋਨੇ ਚੱਲ ਪੈਨੇ ਚੱਲ। ਤੇ ਉਹ ਕਹਿੰਦੇ ਚੱਲ ਵਗ ਚੱਲਦੇ ਆ। ਤੇ ਮੈਂ ਬਾਹਰ ਆ ਕੇ ਦੇਖਿਆ ਸਨੋ ਇੰਨੀ ਸੋਹਣੀ ਲੱਗ ਰਹੀ ਹੈ ਪੈਂਦੀ ਹੋਈ। ਦਿਖਾਵਾਂ ਤੁਹਾਨੂੰ? ਹੁਣ ਮੇਰੀ ਬਾਲਾਂ ਤੇ ਹੀ ਪੈ ਗਈ। ਆ ਦੇਖੋ, ਇੰਨੀ ਸੋਹਣੀ ਲੱਗ ਰਹੀ ਹੈ, ਭਰਨ ਲੱਗ ਗਿਆ। ਇਹ ਸਨੋ ਮੈਂ ਦੇਖੀ ਸੀ ਜਦੋਂ ਨਾ 10 ਵਜੇ ਸਟਾਰਟ ਹੋਈ ਆ ਇਹ ਪੈਣੀ। ਇੰਨੀ ਸੋਹਣੀ ਲੱਗ ਰਹੀ ਆ। ਇਹ 10 ਵਜੇ ਸਟਾਰਟ ਹੋਈ ਸੀ ਪੈਣੀ, ਹੁਣ ਦੇਖੋ ਕਿੰਨੇ ਕੁ ਵਜੇ ਤੱਕ ਪਊਗੀ। ਉਹ ਉੱਥੇ ਕੀ ਕਹਿੰਦੇ ਹੁੰਦੇ ਨੇ, ਆਪਣੇ ਮੈਪ 'ਤੇ ਦਿਖਾਇਆ ਸੀ ਵੀ 12, ਮਤਲਬ 12:30 ਹਟ ਜੂਗੀ, ਬਟ ਹੁਣ 12:30 ਹੋਏ ਹੋਏ ਨੇ, ਹਟੀ ਨਹੀਂ ਹੈਗੀ। ਦੇਖੋ ਕਿੰਨੇ ਕੁ ਵਜੇ ਹਟੂਗੀ। ਬਟ ਮੈਂ ਉਹਨੂੰ ਐ ਕਿਹਾ, ਮੈਂ ਚੱਲ ਹਟ ਜੂਗੀ, ਆਪਾਂ ਚੱਲਦੇ ਆਂ ਵੀ ਜਾ ਕੇ ਉੱਥੇ ਕੀ ਕਹਿੰਦੇ ਹੁੰਦੇ ਨੇ, ਗੁਰੂ ਘਰ ਚੱਲਦੇ ਆਂ। ਹੁਣ ਮੈਂ ਹੀ ਕਹਿਤਾ, ਮੈਂ ਪਹਿਲਾਂ ਸੂਟ ਪਾਉਣ ਦਾ ਇਰਾਦਾ ਸੀ, ਫਿਰ ਮੈਂ ਜਦੋਂ ਆ ਕੇ ਸਨੋ ਦੇਖੀ, ਮੈਂ ਨਹੀਂ ਰਹਿਣ ਦੇ ਯਾਰ ਸ਼ਗਨ, ਸੂਟ ਤਾਂ ਪੈਣਾ ਨਹੀਂ ਹੈਗਾ, ਮੈਂ ਆਪਾਂ ਦੂਜੇ ਲੋਟ ਜੀਨ ਵਗੈਰਾ, ਮੋਟੇ ਕੋਟ ਵਗੈਰਾ ਪਾ ਕੇ ਹੀ ਚੱਲਦੇ ਆਂ। ਕਹਿੰਦੇ ਚੱਲ ਕੋਈ ਗੱਲ ਨਹੀਂ, ਚਲੋ ਆਪਾਂ ਚੱਲਦੇ ਆਂ। ਤੇ ਪਹਿਲਾਂ ਮੈਂ ਨਾ ਰੋਟੀ ਪਕਾ ਲਾਂ, ਹਨਾ, ਪਰਾਂਠੇ ਲਾ ਲਾਂ, ਇੱਕ ਦੋ ਖਾ ਕੇ ਚੱਲ ਜਾਂਦੇ ਆਂ। ਲੋ ਜੀ, ਸਨੋ ਪੈ ਕੇ ਹਟ ਗਈ ਹੈ ਤੇ ਬਸ ਹੁਣ ਆਪਾਂ ਚੱਲਦੇ ਆਂ ਗੁਰੂ ਘਰ। ਮੈਂ ਹੁਣ ਬੱਸ ਦਾ ਵੇਟ ਕਰ ਰਹੀ ਹਾਂ, ਮੇਰੀ ਬੱਸ ਆਊਗੀ। ਤੇ ਦੇਖੋ ਸਨੋ ਕਿੰਨੀ ਘੈਂਟ ਪਈ ਹੋਈ ਆ। ਬਸ ਆਪਾਂ ਹੁਣ ਬੱਸ ਦਾ ਵੇਟ ਕਰਦੇ ਹਾਂ। ਤੇ ਸ਼ਗਨ ਪਹੁੰਚ ਗਏ ਸੈਂਚਰੀ ਪਾਰਕ। ਬਸ ਮੈਂ ਵੀ ਉੱਥੇ ਚੱਲਦੀ ਹਾਂ ਉਹਦੇ ਲਵੇ। ਮੈਂ ਕਹਤਾ ਮੈਂ ਤਾਂ ਹੀਟਰ 'ਚ ਬੈਠ ਜਾਵਾਂ, ਮੇਰੀ ਬੱਸ ਹਜੇ ਟਾਈਮ ਲੱਗੂਗਾ ਆਉਣ 'ਚ। ਉਹ ਕਹਿੰਦੀ ਕੋਈ ਗੱਲ ਨਹੀਂ, ਮੈਂ ਬੈਠ ਕੇ ਵੇਟ ਕਰਦੀ ਹਾਂ। ਵੈਸੇ ਪਹਿਲਾਂ ਮੈਨੂੰ ਗਾਲਾਂ ਕੱਢ ਰਹੀ ਸੀ ਉਹ। ਪਤਾ ਕੀ ਹੋਇਆ, ਮੇਰੀ ਬੱਸ ਸੀ ਜਿਹੜੀ ਉਹ ਤੇ ਸੀ 2:05 ਤੇ ਸੀ ਤੇ ਮੇਰੀ ਉਹ ਬੱਸ ਲੰਘ ਗਈ। ਮਤਲਬ ਮੈਂ ਨਹੀਂ ਲੰਘਾਈ ਹੈਗੀ, ਮੈਂ ਜਦੋਂ ਆ ਰਹੀ ਸੀ ਹਨਾ, ਪਤਾ ਨਹੀਂ ਕੀ ਫਸ ਗਿਆ ਪੈਰਾਂ 'ਚ, ਮੈਂ ਉਹ ਕੱਢੀ ਗਈ, ਕੱਢੀ ਗਈ ਤੇ ਫਿਰ ਬੱਸ ਲੰਘ ਗਈ। ਟਾਈਮ ਪਤਾ ਨਹੀਂ ਲੱਗਿਆ ਹੈਗਾ। ਤੇ ਹੁਣ ਮੇਰੀ ਬੱਸ ਆ ਜਿਹੜੀ 2:31 ਤੇ ਆ। ਤੇ ਮੈਨੂੰ ਕਿਹਾ ਮੈਂ ਭੈਣ ਵੇਟ ਕਰ ਲੈ, ਮੈਂ ਤਾਂ ਲੇਟ ਹੋ ਗਈ। ਕਹਿੰਦੀ ਤੂੰ ਹਰ ਵਾਰੀ ਐਂ ਕਰਿਆ ਕਰ। ਚਲੋ ਦੇਖਦੇ ਹਾਂ, ਬੈਠਦੇ ਹਾਂ, ਵੇਟ ਕਰਦੇ ਹਾਂ। ਬਟ ਠੰਡ ਬਹੁਤ ਹੈ ਅੱਜ, ਹੱਦ ਤੋਂ ਵੱਧ ਠੰਡ ਹੈ ਅੱਜ। ਆਹ ਦੇਖੋ ਸਨੋ ਪਈ ਕਿੰਨੀ ਸੋਹਣੀ ਲੱਗ ਰਹੀ ਹੈ ਪੌਦਿਆਂ ਤੇ। ਹੁਣ ਪੈ ਕੇ ਹਟ ਗਈ, ਪਿਘਲਣ ਲੱਗ ਗਿਆ। ਲੋ ਜੀ, ਮਿਲ ਗਏ ਸੀ। ਇਹ ਮੈਨੂੰ ਗਾਲਾਂ ਤੇ ਕਹਿੰਦੀ ਤੂੰ ਮੈਨੂੰ ਦੱਸਦੀ ਨਾ, ਮੈਂ ਲੇਟ ਹੋ ਜਾਂਦੀ, ਕਹਿੰਦੀ ਮੈਂ ਆਰਾਮ ਨਾਲ ਤਿਆਰ ਹੋ ਕੇ ਆਉਂਦੀ, ਵੀ ਤੂੰ ਬੱਸ ਲੰਘਾਈ, ਕਹਿੰਦੀ ਮੈਨੂੰ ਦੱਸ ਦਿਆ ਕਰ ਤੇ ਬੱਸ ਲੰਘਾਉਣੀ ਹੁੰਦੀ ਹੈ। ਨਾ ਮੈਂ ਕਿਹੜਾ ਪੁੱਛ ਕੇ ਲੰਘਾਉਣੀ ਆ ਕਿਸੇ ਤੋਂ, ਆਪੇ ਲੰਘ ਜਾਂਦੀ ਆ।
ਇਹਨੂੰ ਜੇ ਆਪਾਂ ਕਹੀਏ ਨਾ ਵੀ ਕੱਲ ਨੂੰ ਇੰਨੇ ਵਜੇ ਤਿਆਰ ਹੋ ਜੀ, ਉਹ ਤੂੰ 2 ਘੰਟੇ ਬਾਅਦ ਤਿਆਰ ਹੋਊ। ਪਹਿਲਾਂ ਤਾਂ ਉੱਠਦੀ ਹੋਣੀ ਹੈਗੀ 12 ਵਜੇ, ਮੈਨੂੰ ਉੱਠ ਕੇ ਕਹਿੰਦੀ ਮੈਂ ਹੁਣ ਉੱਠੀ ਆ।
ਇਹ ਹਾਂ, ਮੈਂ ਸੱਚੀ ਕਹਿਣੀ, ਮੈਂ ਡੈਡੀ ਜੀ ਨੂੰ ਵੀ ਕਾਲ ਨਹੀਂ ਕੀਤਾ ਸੀ ਅੱਜ। ਮੈਂ 10 ਵਜੇ ਉੱਠੀ, ਮੈਂ ਹੈ ਉਹਨੇ ਕਾਲ ਨਹੀਂ ਆਈ ਹੈਗੀ, ਨਹੀਂ ਉਹ ਮੈਂ ਉਠਾ ਦਿੰਦੇ ਹੁੰਦੇ ਨੇ। ਫਿਰ ਮੈਂ ਡੈਡੀ ਨੂੰ ਪੁੱਛਿਆ, ਡੈਡੀ ਜੀ ਕਾਲ ਕਰਦੇ ਨਹੀਂ ਕੀਤੀ ਹੈਗੀ? ਕਹਿੰਦਾ ਉੱਠਦੀ ਤਾਂ ਹੈ ਨਹੀਂ, ਹਨੇਰਾ ਹਨੇਰਾ ਕਰਕੇ ਤਾਂ ਪਈ ਹੁੰਦੀ ਆ। ਤੇ ਅਸੀਂ ਕਾਲ ਕਰਕੇ ਵੀ ਕੀ ਕਰੀਏ, ਪਈ ਤਾਂ ਹੁੰਦੀ ਆ ਸੁੱਤੀ।
ਇਹ ਇੱਧਰ ਦੀ ਹੋ ਜਾਂਦੇ ਆ।
ਚੱਲ ਤੇ ਜੇ ਆਪਾਂ ਗੁਰੂ ਘਰ ਪਹੁੰਚ ਗਏ ਤੇ ਜਿਹੜੇ ਇਹ ਵਾਲਾ ਗੁਰੂ ਘਰ ਹੈ ਸਾਡੇ ਘਰ ਦੇ ਬਿਲਕੁਲ ਲਵੇ ਹੀ ਆ ਹਨਾ। ਤੇ ਇਹ ਆਪਣਾ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਹਨਾ, ਗੁਰੂ ਗ੍ਰੰਥ ਸਾਹਿਬ ਜੀ ਹੈ ਨਾ? ਯੈਸ। ਤੇ ਇੱਕ ਮਿਲੂੜ ਵਾਲਾ ਗੁਰਦੁਆਰਾ ਸੀ ਹਨਾ, ਆਪਾਂ ਉੱਥੇ ਜਾਂਦੇ ਹੁੰਦੇ ਸੀ ਉਹ ਵਾਲੇ ਗੁਰੂ ਘਰ ਹੀ, ਬਟ ਉੱਥੇ ਅੱਜ ਭੀੜ ਬਹੁਤ ਜ਼ਿਆਦਾ ਆ, ਭੀੜ ਬਹੁਤ ਜ਼ਿਆਦਾ ਉੱਥੇ ਆਪਣੇ ਗੁਰਪੁਰਬ ਕਰਕੇ। ਸੋ ਫਿਰ ਇਸ ਇੱਧਰ ਹੀ ਆ ਗਏ, ਇੱਧਰ ਚੱਲਦੇ ਹਾਂ।
ਨਾਮ ਪ੍ਰਸ ਜਿਨ ਪਾਇਓ ਸਤ ਪ੍ਰਗਟਿਓ ਰਵ ਪੁਰਖ ਸਿਮਰ ਸਾਚਾ, ਜਾ ਕਾ ਇਕ ਨਾਮ ਛੱਡ ਸੰਸਾਰੇ, ਜਿਨ ਭਗਤ ਭਵਜਲ ਤਾਰੇ ਸਿਮਰੋ ਸੋਈ ਨਾਮ ਪ੍ਰਧਾਨ। ਤਿਤ ਨਾਮ ਰਸਕ ਨਾਨਕ ਲਹਿਣਾ ਤਪਿਓ ਜੇਨ ਸਰਬ ਸਿਧੀ। ਕਬ ਜਨ ਕਲ ਸੁਬੁੱਧੀ ਕੀਰਤ ਜਨ ਅਮਰਦਾਸ ਵਿਸਤਰਿਆ। ਕੀਰਤ ਰਵ ਕਿਰਨ ਪ੍ਰਗਟ ਸੰਸਾਰੇ, ਸਾਖ ਤਰੋਵਰ ਸਾਖ ਤਰੋਵਰ ਮਵਲ ਸਰਾ। ਉੱਤਰ ਦੱਖਣ ਪੂਰਬ ਅਰ ਪਛਮ ਜੈ ਜੈਕਾਰ ਜਪੰਤ ਨਰਾ ਹਰ ਨਾਮ ਰਸ।
ਲੋ ਜੀ, ਸਮੋਸਾ ਖਾ ਲਿਆ ਤੇ ਆ ਮੈਂ ਚਾਹ ਲੈ ਕੇ ਆਈ ਅੱਜ, ਮੈਂ ਪਹਿਲੀ ਵਾਰ ਚਾਹ ਪੀਉਂਗੀ ਇੰਨੇ ਟਾਈਮ ਬਾਅਦ। ਇਹ ਇੰਨੀ ਚਾਹ ਨਾ ਪੀਜੀ ਸ਼ਗਨ। ਇੱਕ ਸੈਂਡਵਿਚ ਸੀ ਤੇ ਇੱਕ ਸਮੋਸਾ ਸੀ। ਕਿਵੇਂ ਲੱਗਿਆ ਸ਼ਗਨ?
ਬਹੁਤ ਵਧੀਆ।
ਆਪਾਂ ਗੁਰੂ ਘਰ ਤੋਂ ਆ ਗਏ ਆ ਤੇ ਬਸ ਹੁਣ ਬਾਹਰ ਵੀ ਹਨੇਰਾ ਛਿਪ ਗਿਆ, ਹਨੇਰਾ ਛਿਪ ਗਿਆ, ਦਿਨ ਛਿਪ ਗਿਆ, ਹਨੇਰਾ ਹੋ ਗਿਆ, ਬਟ ਦਿਖਦਾ ਨਹੀਂ ਹੋਣਾ। ਹਾਂ ਦੇਖੋ, ਛਿਪ ਗਿਆ ਦਿਨ ਵੀ, ਬੱਦਲ ਜਿਹੇ ਹੋਏ ਪਏ ਨੇ, ਐਂ ਤਾਂ ਕੱਲ ਵੀ ਠੰਡ ਪਵੇ। ਬਸ ਹੁਣ ਨਾ ਆਪਾਂ ਥੋੜੇ ਸ਼ਾਮ ਹੋਰ ਹੋ ਜਾਣ ਦੋ ਹਨਾ, ਦੀਦ ਨੂੰ ਆ ਜਾਣ ਦੋ, ਫਿਰ ਆਪਾਂ ਵੀ ਘਰੇ ਨਾ ਦੀਵਾ ਲਗਾ ਲੈਂਦੇ ਆ, ਦੀਵੇ ਲਗਾ ਲਾਂਗੇ, ਬਸ ਗੁਰਪੁਰਬ ਸੈਲੀਬ੍ਰੇਟ ਹੋ ਜਾਊਗਾ। ਮੈਨੂੰ ਮੇਨ ਐਂ ਸੀ ਹਨਾ ਵੀ ਅੱਜ ਸਨੋ ਪੈ ਰਹੀ ਆ, ਫੇਰ ਗੁਰੂ ਘਰ ਪਹਿਲਾਂ ਸਾਡਾ ਪਲਾਨ ਨਹੀਂ ਹੈਗਾ ਸੀ, ਸਾਨੂੰ ਕੈਂਸਲ ਕਰਨ ਲੱਗੇ ਸੀ ਅਸੀਂ ਵੀ ਸਨੋ ਪੈ ਰਹੀ ਹੈ। ਸ਼ਗਨ ਵੀ ਮੈਨੂੰ ਕਹਿਣ ਲੱਗ ਗਈ, ਕਹਿੰਦੇ ਰਹਿਣ ਦੇ ਯਾਰ ਮਨਵੀਰ, ਠੰਡ ਬਹੁਤ ਹੈ ਹਨਾ, ਸਨੋ ਪੈਣ ਲੱਗ ਗਈ, ਵੀ ਅੱਜ ਨਹੀਂ ਚੱਲਦੇ ਹੈਗੇ। ਬਟ ਮੈਂ ਉਹਨੂੰ ਕਿਹਾ, ਮੈਂ ਪਲੀਜ਼ ਯਾਰ ਅੱਜ ਦਾ ਦਿਨ ਵਗ ਜਾ, ਵੀ ਅੱਜ ਜਾਣਾ ਚਾਹੀਦਾ ਹਨਾ ਇੱਕ ਵਾਰ ਵੀ ਗੁਰੂ ਘਰ ਹੋ ਗਏ। ਉੱਥੇ ਬੈਠ ਕੇ ਫਿਰ ਮੈंने ਚੌਪਈ ਸਾਹਿਬ ਦਾ ਪਾਠ ਕਰ ਲਿਆ ਸੀ ਹਨਾ, ਮੇਰਾ ਪਾਠ ਵੀ ਹੋ ਗਿਆ ਉੱਥੇ।
ਤੇ ਲੰਗਰ ਛਕ ਲਿਆ ਸੀ। ਬਾਕੀ ਲੰਗਰ ਦੀ ਤਾਂ ਰੀਸ ਹੀ ਨਹੀਂ ਹੁੰਦੀ ਹੈਗੀ। ਜੇ ਮੈਂ ਕਹਾਂ ਨਾ, ਮੈਂ ਤਾਂ ਗੁਰੂ ਘਰ, ਮੈਂ ਵੀ ਕਹਿ ਸਕਦੀ ਮੈਂ ਤਾਂ ਲੰਗਰ ਛਕਣ ਜਾਂਦੀ ਹੁੰਦੀ ਸਪੈਸ਼ਲ, ਕਿਉਂਕਿ ਪਤਾ ਨਹੀਂ ਘਰੇ ਆਪਾਂ ਕਿੰਨਾ ਮਰਜ਼ੀ ਵਧੀਆ ਖਾਣਾ ਬਣਾ ਲਈਏ ਹਨਾ, ਬਟ ਉਹ ਚੀਜ਼ ਨਹੀਂ ਬਣਦੀ ਜਿਹੜੀ ਆਪਾਂ ਲੰਗਰ ਛਕ ਕੇ ਮਿਲਦੀ ਹੈ। ਬਾਕੀ ਅੱਜ ਤਾਂ ਸਮੋਸੇ ਤੇ ਨਾਲ ਉਹ ਵੀ ਸੀ, ਸੈਂਡਵਿਚ ਵੀ ਸੀ। ਵਧੀਆ ਲੱਗਿਆ, ਸੈਲੀਬ੍ਰੇਟ ਹੋ ਗਿਆ। ਬਾਕੀ ਗੁਰੂ ਘਰ ਵੀ ਬਹੁਤ ਸੋਹਣਾ ਡੈਕੋਰੇਟ ਕੀਤਾ ਹੋਇਆ ਸੀ। ਇਹ ਗੁਰੂ ਘਰ ਸਾਡੇ ਨੇੜੇ ਸੀ ਹਨਾ, ਤਾਂ ਇਸ ਲਈ ਅਸੀਂ ਇਹਦੇ ਵਿੱਚ ਗਏ ਆ, ਕਿਉਂਕਿ ਮਿਲਵੁੱਡਸ ਵਾਲੇ ਕੰਨੀ ਅਸੀਂ ਜਾਣਾ ਸੀ ਉੱਧਰ, ਬਟ ਉੱਧਰ ਭੀੜ ਬਹੁਤ ਜ਼ਿਆਦਾ ਸੀ। ਮਤਲਬ ਮੇਰੀ ਕਿਉਂਕਿ ਕੋਈ ਫਰੈਂਡ ਆ ਹਨਾ, ਮੈਂ ਸਟ੍ਰੀਕ ਦੇਖੀ ਹੈ ਨਾ ਵੀ ਇੰਨੀ ਭੀੜ ਹੈ ਜ਼ਿਆਦਾ, ਫਿਰ ਅਸੀਂ ਇੱਧਰ ਡਿਸਾਈਡ ਕਰ ਲਿਆ ਵੀ ਇੱਧਰ ਵਗ ਜਾਂਦੇ ਚਲੋ। ਬਾਕੀ ਸਾਨੂੰ ਨੇੜੇ ਹੀ ਪੈਂਦਾ ਗੁਰੂ ਘਰ, ਬਹੁਤ ਦੂਰ ਪੈਂਦਾ ਨਹੀਂ ਹੈਗਾ ਇੰਨਾ ਕੋਈ ਖਾਸ। ਤੇ ਬਸ ਹੁਣ ਆਪਾਂ ਦੀਦੀ ਦਾ ਵੇਟ ਕਰ ਰਹੇ ਹਾਂ, ਦੀਦੀ ਨੂੰ ਆਉਣ ਤੋਂ ਫਿਰ ਆਪਾਂ ਦੀਵੇ ਲਗਾ ਲੈਂਦੇ ਹਾਂ।
ਦੁੱਖ ਸੁੱਖ ਉਹਦੇ ਹੱਥ ਨੇ, ਦੇਵੇ ਜੋ ਚਾਵੇ। ਪਾਈ ਚੱਲ ਤੂੰ ਪਾਣੀ ਆਸ ਦਾ, ਫਲ ਮਾਲਕ ਲਾਵੇ। ਸਿਦਕ ਹੋਵੇ ਕਰਤਾਰ ਤੇ ਦਿਲ ਕਦੇ ਨਹੀਂ ਢਹਿੰਦਾ। ਜਿੱਥੇ ਮਾਲਕ ਰੱਖਦਾ ਏ, ਰਹਿਣਾ ਪੈਂਦਾ। ਜਿੱਥੇ ਮਾਲਕ ਰੱਖਦਾ ਏ, ਰਹਿਣਾ ਪੈਂਦਾ। ਦੇਸ ਹੋਵੇ ਪਰਦੇਸ ਹੋਵੇ, ਉਹ ਬਾਂਹ ਨਹੀਂ ਛੱਡਦਾ। ਦੁਨੀਆ ਬੂਹੇ ਭੇੜਦੀ, ਉਹ ਰਸਤੇ ਕੱਢਦਾ। ਜੋਰਾ ਕਾਹਤੋਂ ਸੋਹਣਿਆ ਤੇਰੇ ਦਿਲ ਨੂੰ ਰਹਿੰਦਾ। ਜਿੱਥੇ ਮਾਲਕ ਰੱਖਦਾ ਏ, ਰਹਿਣਾ ਪੈਂਦਾ। ਜਿੱਥੇ ਮਾਲਕ ਰੱਖਦਾ ਏ, ਰਹਿਣਾ ਪੈਂਦਾ।
ਲੋ ਜੀ, ਆਪਾਂ ਦੀਵੇ ਲਗਾ ਦਿੱਤੇ ਨੇ। ਬਸ ਆਪਾਂ ਨਾ ਦੂਰ ਦੂਰ ਲਾਏ ਨੇ ਹਨਾ, ਵੀ ਮੈਟ ਦਾ ਕੋਈ ਖਤਰਾ ਨਾ ਹੋਵੇ, ਮੈਟ ਤੇ ਨਾ ਲੱਗਣ। ਤੇ ਬਾਕੀ ਅਲਾਰਮ ਤੋਂ ਬਚਾ ਕੇ ਹਨਾ, ਵੀ ਅਲਾਰਮ 'ਚ ਧੂੰਆਂ ਵਸ ਕੇ ਤੇ ਅਲਾਰਮ ਨਾ ਵੱਜ ਜਾਵੇ। ਬਸ ਮੈਂ ਵੀ ਨਾ ਜਾ ਕੇ ਹੁਣ ਉੱਪਰ ਰੋਟੀ ਖਾਣੀ ਆ।
ਭੁੱਖ ਲੱਗਣ ਲੱਗੀ, ਹੁਣ ਭੁੱਖ ਲੱਗਣ ਲੱਗੀ ਆ। ਉਹ ਮੈਂ ਨਾ ਜਸਟ ਆ ਕੇ ਗੁਰੂ ਘਰ ਤੋਂ ਹਨਾ, ਜਦ ਮੈਂ ਵੀਡੀਓ ਕਾਲ, ਮਤਲਬ ਵੀਡੀਓ ਆ ਗਿਆ, ਜੋ ਵੀਡੀਓ ਬੰਦ ਕੀਤੀ, ਬਸ ਫਿਰ ਮੈਂ ਉਹਨਾਂ ਨੂੰ ਫੋਨ ਲਾਇਆ ਸੀ ਘਰਦਿਆਂ ਨੂੰ ਹਨਾ, ਡੈਡੀ ਜੀ ਨਾਲ ਗੱਲ ਕੀਤੀ ਤੇ ਗੱਲ ਕਰਨ ਤੋਂ ਬਾਅਦ ਬਸ ਮੈਂ ਸੌਂ ਗਈ ਸੀ। ਮੈਂ ਹੁਣੀ ਉੱਠੀ, ਦੀਦੀ ਨੇ ਉਠਾਇਆ ਮੈਨੂੰ ਜਦੋਂ ਦੀਦੀ ਆਏ ਨੇ। ਤੇ ਫਿਰ ਮੈਂ ਦੀਦੀ ਨੂੰ ਕਿਹਾ, ਮੈਂ ਦੀਦੀ ਆਪਾਂ ਦੀਵੇ ਲਗਾ ਲਈਏ। ਦੀਦੀ ਕਹਿੰਦੇ ਤੂੰ ਲਾ ਦੇ ਮਨਵੀਰ, ਵੀ ਮੈਂ ਪਾਠ ਕਰ ਰਹੀ ਹਾਂ ਇੰਨੇ, ਕਿਉਂਕਿ 11 ਤਾਂ ਵੱਜ ਚੁੱਕੇ ਸੀ ਹਨਾ। ਦੀਦੀ ਕਹਿੰਦੇ ਮਨਵੀਰ ਤੂੰ ਲਾ ਦੇ, ਮੈਂ ਪਾਠ ਕਰ ਰਹੀ। ਮੈਂ ਠੀਕ ਹੈ ਦੀਦੀ, ਮੈਂ ਲਾ ਦਿੰਦੀ, ਕੋਈ ਗੱਲ ਨਹੀਂ। ਬਸ ਮੈਂ ਰੋਟੀ ਖਾ ਲੈਂਦੀ ਹਾਂ ਤੇ ਫਿਰ ਆਪਾਂ ਜਾ ਕੇ ਦੁਬਾਰੇ ਫੇਰ ਸੌਂ ਜਾਵਾਂਗੇ। ਬਾਕੀ ਕੱਲ੍ਹ ਨੂੰ ਸੈਟਰਡੇ ਆ ਤੇ ਮੇਰੇ ਦੋ ਅਸਾਈਨਮੈਂਟਾਂ ਪਈਆਂ ਨੇ ਬਣਾਉਣ ਵਾਲੀਆਂ, ਉਹ ਵੀ ਬਣਾਉਣੀਆਂ ਨੇ, ਇਸ ਲਈ ਹੁਣ ਸੌਂ ਜਾਂਦੇ ਹਾਂ, ਫਿਰ ਸਵੇਰੇ ਛੇਤੀ ਉੱਠ ਕੇ ਬਣਾ ਲਾਂਗੇ। ਲੋ ਜੀ, ਆਪਾਂ ਰੋਟੀ ਖਾ ਲਈ ਤੇ ਮਟਰ ਪਨੀਰ ਦੀ ਸਬਜ਼ੀ ਬਣਾਈ ਸੀ ਅੱਜ ਆਪਾਂ। ਬਸ ਹੁਣ ਆਪਾਂ ਰੋਟੀ ਖਾ ਕੇ ਸੌਂ ਜਾਵਾਂਗੇ ਤੇ ਬਾਕੀ ਅੱਜ ਬਲੌਗ the and we ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਫਿਰ ਨਵੇਂ ਬਲੌਗ ਦੇ ਨਾਲ। ਹੋਪ ਤੁਹਾਨੂੰ ਸਾਰਿਆਂ ਨੂੰ ਬਲੌਗ ਵਧੀਆ ਲੱਗਿਆ ਹੋਊਗਾ। ਅਗਰ ਤੁਹਾਨੂੰ ਵਧੀਆ ਲੱਗਦਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਨਵੇਂ ਬਲੌਗ ਦੇ ਨਾਲ। Bye bye.